ਇਹ ਇਨਸਾਨਾਂ ਦੇ ਪਾਣੀ ਪੀਣ ਯੋਗ ਨਹੀਂ, ਇਹ ਪਸ਼ੂਆਂ ਦੇ ਪਾਣੀ ਪੀਣ ਯੋਗ ਨਹੀਂ, ਇਹ ਪੰਛੀਆਂ ਦੇ ਪਾਣੀ ਪੀਣ ਯੋਗ ਨਹੀਂ, ਪਰ ਇਹ ਪਾਣੀ ਨਹਾਉਣ ਯੋਗ ਵੀ ਨਹੀਂ। ਦੋ ਦਿਨਾਂ ਦੇ ਵਿੱਚ ਦੋ ਦਿਨਾਂ ਦੇ ਵਿੱਚ ਪਚਾਸੀ ਮੱਝਾਂ ਮਰੀਆਂ। ਪੰਜਾਬ 'ਚ ਇੱਕੋ ਇੱਕ ਰਿਪੋਰਟ ਸੀ, ਇੱਕੋ ਇੱਕ ਬਾਬਾ ਸੀ, ਬਾਬਾ ਬਲਵੀਰ ਸਿੰਘ ਸੀਚੇਵਾਲ, ਜਿਹੜਾ ਕਿ ਫੈਕਟਰੀ ਦੇ ਹੱਕ ਵਿੱਚ ਭੁਗਤ ਕੇ ਗਿਆ ਸੀ। ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਪਾਣੀ ਦੇ ਸੈਂਪਲ ਭਰਦੇ ਨੇ, ਪਰ ਜਦੋਂ ਉਹਨਾਂ ਦੀ ਰਿਪੋਰਟ ਆਉਂਦੀ ਹੈ ਤੇ ਰਿਪੋਰਟ ਬੜੀ ਹੈਰਾਨੀਜਨਕ ਸੀਗੀ। ਟੀਮ ਕਹਿੰਦੀ ਆ ਵੀ ਭਾਈ ਇਹ ਤਾਂ ਫੈਕਟਰੀ ਕਰ ਮੱਝਾਂ ਮਰੀਆਂ, ਪਰ ਜਦੋਂ ਉਹਨਾਂ ਦੀ ਰਿਪੋਰਟ ਆਉਂਦੀ ਆ, ਟੈਕਨੀਕਲ ਰਿਪੋਰਟ ਆਉਂਦੀ ਆ, ਉਦੋਂ ਕਹਿ ਦਿੰਦੇ ਆ ਜੀ ਯੂਰੀਆ ਵੱਧ ਸੀ। ਤੁਸੀਂ ਅੱਜ ਮੱਝ ਨੂੰ ਯੂਰੀਆ ਖਵਾ ਦਿਓ, ਛੇਤੀ ਮੱਝ ਮਰਦੀ ਨਹੀਂ। ਮਰ ਜੂਗੀ ਮੱਝ? ਦੱਸੋ। ਰਿਪੋਰਟ ਨਹੀਂ ਹੈਗੀ, ਅਸੀਂ ਤਾਂ ਕਰਕੇ ਬੰਦ ਕਰਦੇ ਆ। ਅਸੀਂ ਉਹਨਾਂ ਨੂੰ ਕਿਹਾ ਵੀ ਜੀਰਾ ਸ਼ਰਾਬ ਫੈਕਟਰੀ ਨੂੰ ਤੁਸੀਂ ਕਹੋ, ਸਾਡੇ ਤਿੰਨ ਰਿਪੋਰਟਾਂ ਹੋਈਆਂ ਜੀ। ਪਹਿਲੀ ਰਿਪੋਰਟ ਹੁੰਦੀ ਆ, ਮੈਂ ਇਹ ਗੱਲ ਕਹਿਣ 'ਚ ਕੋਈ ਵੀ ਝਿਜਕ ਨਹੀਂ ਖਾਂਦਾ, ਪਹਿਲੀ ਰਿਪੋਰਟ ਹੁੰਦੀ ਆ, ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਆਉਂਦੇ ਨੇ ਤੇ ਜਸਟਿਸ ਜਸਬੀਰ ਸਿੰਘ ਜੀ ਆਉਂਦੇ ਨੇ, ਨਾਲ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਆਉਂਦਾ, ਤੇ ਉਹ ਆ ਕੇ ਕਹਿੰਦੇ ਨੇ ਵੀ ਸਾਡੀ ਇੱਕ ਐਨਜੀਟੀ ਦੀ ਕਮੇਟੀ ਆਈ ਆ ਤੇ ਅਸੀਂ ਤੁਹਾਡੇ ਪਿੰਡਾਂ ਦੇ ਵਿੱਚੋਂ ਪਾਣੀ ਦੇ ਸੈਂਪਲ ਲਵਾਂਗੇ।